ਓਏ ਆ ਜਾ
ਇਹਦਾ ਵਿਚਾਰੀ ਦਾ ਕੀ ਰਹਿ ਗਿਆ? ਇਹਦਾ ਅੱਗੇ ਨਾ ਪਿੱਛੇ ਰਹਿ ਗਿਆ, ਵਿਚਾਰੀ ਦਾ ਪੁੱਤ ਰੁਲਦਾ ਰਹਿ ਗਿਆ।
ਬੀਬੀ, ਉਹ ਬੱਚੇ ਨੂੰ ਮਾਂ ਨਹੀਂ ਮਿਲਣੀ ਵਿਚਾਰੇ ਨੂੰ।
ਦਫ਼ਤਰ ਚੱਕ ਕੇ ਡੈਡ ਬੋਡੀ
ਚਲਾ ਗਿਆ, ਸੁਣੋ ਕੀ ਕਹਿੰਦੇ ਹੁਣ।
ਦੱਸ ਦਿਓ ਵੀ ਇੱਧਰ ਜਿਹੜਾ ਸਾਨੂੰ ਸਾਰੇ ਕੰਮ ਕਰਾਉਣੇ ਹੁੰਦੇ ਆ।
ਹਾਂਜੀ ਹਾਂਜੀ, ਸਹੀ ਹੈ, ਸਹੀ ਹੈ ਪ੍ਰਧਾਨ ਜੀ।
ਭਾਜੀ ਮਾੜਾ ਪਿੱਛੇ ਹੋ ਜਾਊਗਾ ਪਲੀਜ਼।
ਆਜੋ ਭਾਜੀ, ਆਜੋ, ਤੁਹਾਨੂੰ ਪਹਿਲਾਂ ਵੀ ਆਜੋ ਆਜੋ ਆਜੋ।
ਵੋਟਾਂ ਮੰਗਣ ਨੂੰ ਹੱਥ ਜੋੜ ਕੇ ਹੁਣ
ਪਹਿਲਾਂ ਹੀ ਆਜੋ।
ਇਹ ਫਲੋਰ ਹੋ ਗਿਆ, ਇਹਦਾ ਕੋਈ ਬਾਲੀ ਵਾਰਸ ਨਹੀਂ। ਇਸ ਮੁਲਕ ਦੇ ਅੰਦਰ ਸਭ ਤੋਂ ਨਿਕੰਮਾ ਸ਼ਹਿਰ ਤੇ ਕੋਈ ਕੋਈ ਗੱਲ ਨਹੀਂ ਯਾਰ, ਉਹ ਫੋਨ ਸੁਣਦੇ ਕੀ ਕਰਦਾ?
ਅੱਖਾਂ 'ਚ ਘੱਟਾ ਪਾ ਦਿੰਦੇ ਮਿੰਟੋ ਮਿੰਟ।
ਕੋਈ ਸੁਣਵਾਈ ਨਹੀਂ ਹੈਗੀ।
ਗਰੀਬਾਂ ਦਾ ਕੋਈ ਸੁਣਵਾਈ, ਤਿੰਨ ਘੰਟੇ ਹੋ ਗਏ ਐਸਡੀਐਮ ਨਹੀਂ ਆ ਸਕਦੇ ਤੇ।
ਸਹੀ ਗੱਲ, ਇੰਨਾ
ਮਾੜੇ ਪਿੱਛੇ, ਮਾੜੇ ਪਿੱਛੇ ਭਾਜੀ।
ਅਸੀਂ ਸਾਰੇ ਖੜੇ ਆ।
ਬਿਲਕੁਲ, ਆਪਾਂ ਡੈੱਡ ਬੋਡੀ ਐਸਡੀਐਮ ਦਫ਼ਤਰ ਲੈ ਜਾਣੀ ਚੱਕ ਕੇ, ਉੱਥੇ ਰੱਖ ਦੇਣੀ।
ਪਾਓ ਲੈਣ ਦੇ, ਲੋਕਾਂ ਨੂੰ ਪਤਾ ਲੱਗੇ ਭਾਜੀ।
ਪਰੇਸ਼ਾਨੀ ਕਰਨਾ ਆਪਾਂ ਬੰਦ ਕਰੋ, ਸਾਰਾ ਬੰਦ ਕਰੋ, ਲੋਕਾਂ ਨੂੰ ਪਰੇਸ਼ਾਨੀ ਡੈੱਡ ਬੋਡੀ ਚੱਕ ਕੇ ਐਸਡੀਐਮ ਦਫ਼ਤਰ ਲੈ ਜਾਣੀ ਆਪਾਂ।
ਕਰ ਦੋ ਬੰਦ।
ਹਾਂ, ਸਹੀ ਹੈ ਜੀ, ਸਹੀ ਹੈ।
ਇੱਥੇ
ਕਹਿੰਦਾ ਲਿਆਓ ਸਾਧਨ, ਸਾਰੇ ਬੈਠੋ, ਬਹਿ ਜਾ, ਚਲੀਏ ਉੱਥੇ।
ਪਹਿਲਾਂ ਹਾਲੇ ਇੱਥੇ ਰੱਖੀ ਆਪਾਂ, ਜਿੰਨਾ ਚਿਰ ਇੱਥੇ ਆਪ ਐਸਡੀਐਮ ਆਵੇ।
ਅਸੀਂ ਇੱਥੇ
ਜੇ ਨਹੀਂ ਆਉਂਦਾ, ਸਵੇਰੇ ਉੱਥੇ ਲੈ ਜਾਣੀ ਆਪਾਂ।
ਠੰਡਾ ਕੱਟਣੀਆਂ ਜਾ ਰਹੇ ਨੇ।
ਫਿਰ ਲੈਣ ਉੱਥੇ ਆਪਾਂ ਚੱਕ ਕੇ, ਸਹੀ ਆ, ਸਾਰੇ ਨਾਲ ਹੀ ਆ ਤੁਹਾਡੇ ਆਪਾਂ।
ਲਾਂਗੇ, ਅਸੀਂ ਨਹੀਂ ਜਾਣ ਦਿੰਦੇ ਡੈਡ ਸੜਕ ਤੇ ਬਹਿ ਜਾਂਗੇ।
ਉਹ ਬੀਬੀ, ਭੋਰਾ ਭੋਰਾ ਬੱਚੇ ਪੜ੍ਹਨ ਆਉਂਦੇ ਆ, ਦੇਖਦੇ ਹੀ ਆ ਆਪਾਂ।
ਇੱਥੇ ਰੱਖੋ, ਨਿਆਣੇ ਲੰਘਦੇ ਕਹਿੰਦੇ ਪਾਪਾ ਮੀਂਹ ਦੇ ਛਿੱਟੇ ਪੈਂਦੇ ਆ।
ਸਰਕਾਰ ਸਰਕਾਰ ਦੇ ਕੰਮ ਨੇ, ਸਰਕਾਰ ਦਾ ਅਸੀਂ ਸਰਕਾਰ ਤੇ ਲਾਵਾਂਗੇ।
ਆਪਾਂ ਨਾਰੇ ਵੀ ਲਾਉਣੇ ਮਾਤਾ, ਸਾਰਾ ਕੁਝ ਕਰਾਂਗੇ, ਮੈਂ ਲਾਉਂਗਾ ਲਾਉਣੇ, ਸਾਰਾ ਕੁਝ ਕਰਦੇ ਆ, ਪੰਜ ਮਿੰਟ ਦਿਓ,
ਤੇਰੀ ਧੀ ਸੀ।
ਨਾਰੇ ਦੇ ਆਦੀ ਮੈਨੂੰ ਹੋਰ ਸਮਝ ਨਹੀਂ।
ਪੰਜ ਚਾਰ ਮਿੰਟ ਦਿਓ, ਦੇਖਦੇ ਕਰਦੇ ਕੀ ਆ।
ਹਾਂਜੀ ਹਾਂਜੀ
ਬਿਲਕੁਲ ਦੇਖਦੇ।
ਹਾਂਜੀ ਹਾਂਜੀ।
ਸਾਨੂੰ ਲਾਉਣੇ ਆ ਤੇ ਰੋਜ਼ ਨਾਰੇ ਲਾਉਣੇ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਕਿੰਨਾ ਕੁਛ ਹੋ ਰਿਹਾ, ਕਿੰਨੀ ਦੁਨੀਆ ਦੇ ਉੱਤੇ ਆਫਤਾਂ ਆਈਆਂ ਨੇ, ਕੁਛ ਬਣਦਾ?
ਨਹੀਂ ਬਣਦਾ।
ਦੋ ਮਿੰਟ, ਦੋ ਮਿੰਟ ਕਰਨ ਦੇ, ਦੋ ਮਿੰਟ। ਹਾਂਜੀ ਹਾਂਜੀ।
ਐਸਐਮ ਸਾਹਿਬ ਨਾਲ ਮੇਰੀ ਗੱਲ ਹੋ ਗਈ ਹੈ, ਮੀਟਿੰਗ ਸੀ, ਉਹ ਨਿਕਲ ਲੱਗੇ ਆ, ਮਤਲਬ ਆਪਣਾ ਤੁਸੀਂ ਕਰਕੇ ਚੱਲੇ ਲੱਗੇ ਆ ਜਲੰਧਰ ਤੋਂ। ਆਪਾਂ ਇੱਕ ਕੰਮ ਕਰੀਏ, ਇਹਨੂੰ ਸਾਈਡ ਤੇ ਕਰਕੇ ਨਾ ਆਪਣੀ ਸਟੇਟਮੈਂਟ ਰਿਕਾਰਡ ਕਰਾਓ, ਮੈਂ ਤੁਹਾਡੇ ਕੋਲ ਹੀ ਬਹਿ ਜਾਣਾ ਇੱਥੇ, ਠੀਕ ਆ? ਆਪਾਂ ਜੋ ਜੇ ਤੁਹਾਡੇ ਬਿਆਨ ਬਣਦਾ, ਇਹਦਾ ਪਰਚਾ ਦਰਜ ਕਰਨ ਵਾਸਤੇ ਗਾਂਹ ਚੱਲੀਏ। ਜਦੋਂ ਉਹਨਾਂ ਆ ਜਾਂਦੇ ਆ, ਫਿਰ ਉਹਨਾਂ ਦਾ ਆਸ਼ਵਾਸਨ ਲੈ ਕੇ ਫਿਰ ਆਪਾਂ ਗਾਂਹ ਪ੍ਰੋਸੀਡ ਕਰਾਂਗੇ, ਸਾਈਡ ਤੇ ਕਰ ਲਾਂਗੇ। ਐਟਲੀਸਟ ਜਿਹੜੀ ਹੈਗੀ ਨਾ।
ਤੇ ਟਰੱਕ ਦੇ ਮਾਲਕਾਂ ਨੂੰ ਬੁਲਾਓ ਜੀ, ਟਰੱਕ ਦੇ ਮਾਲਕਾਂ ਨੂੰ ਬੁਲਾਓ ਸਰਪੰਚ।
ਜਾਣੇ ਜਾਂਦੇ ਜੇ
ਕੱਲ ਦੀ ਗੱਲ ਕੱਲ ਨੂੰ ਬੁਲਾ ਲੈਣੀ।
ਆਹ ਇਹ ਵੀ ਗੱਲ ਸੀ, ਲੰਮਾ ਚੌੜਾ ਕੰਮ ਹੋ ਜਾਣਾ।
ਐਨੇ ਨੇ ਕੰਮ ਹੋ ਗਏ ਨੇ, ਐਨੇ ਨੇ ਦਾ
ਹੁਣ ਬਣਾ ਲਿਆ। ਆਜਾ ਬਾਬੂ ਨੂੰ।
ਪੁਲਿਸ ਕੀ ਕਰਦੀ ਆ?
ਇੱਕ ਮਿੰਟ, ਇੱਕ ਮਿੰਟ।
ਪੁਲਿਸ ਕੀ ਕਰਦੀ ਆ?
ਜਨਤਾ ਨਹੀਂ ਜਾਂ ਜਨਤਾ ਨਹੀਂ ਮੰਨਦੀ, ਮੋਤਬਰ ਕਿੱਦਾਂ ਮੰਨਣਗੇ ਬੰਦੇ?
ਕੁਛ ਹੁੰਦਾ।
ਜਾਂ ਜਨਤਾ ਨਹੀਂ ਮੰਨ ਰਹੇ ਇਸ ਟਾਈਮ, ਜਾਂ ਮੋਤਬਰ ਕਿੱਦਾਂ ਮੰਨਣਗੇ? ਇਹ ਨਹੀਂ ਸਰ, ਇਹ ਤਾਂ ਨਹੀਂ ਗਲਤ ਹੈ, ਜਾਂ ਜਨਤਾ ਨਹੀਂ ਮਾਰੇ ਤੇ ਮੋਤਬਰ ਕਿੱਦਾਂ ਮੰਨਣਗੇ?
ਇਹ ਕੋਈ ਨਹੀਂ ਮੰਨਦਾ ਗੱਲ ਪੁੱਤ, ਅਸੀਂ ਤੇਰੇ ਨਾਲ ਆ।
ਨਾਲ ਆ, ਮੈਂ ਨਾਲ ਆ, ਮੈਂ ਤਾਂ ਸਾਰੀ ਰਾਤ ਖੜਨਾ ਪਊ।
ਉਹ ਸਾਰੇ ਮੋਤਬਰ ਤੁਹਾਡੇ ਨਾਲ ਖੜੇ ਨੇ।
ਨਾਲ ਖੜੇ ਆ, ਨਾਲ ਬਿਲਕੁਲ ਸਾਰੇ ਨਾਲ ਖੜੇ।
ਪਿੰਡ ਦਾ ਮੌਜੂਦਾ ਸਰਪੰਚ ਨਾਲ ਖੜਾ, ਦੋ ਪਿੰਡਾਂ ਤਿੰਨਾਂ ਦੇ
ਤਿੰਨ ਚੌਂ ਪਿੰਡਾਂ ਦੇ ਸਰਪੰਚ ਖੜੇ ਆ, ਚਾਰਾਂ ਪਿੰਡਾਂ ਦੇ ਸਰਪੰਚ ਖੜੇ ਆ।
ਤੁਸੀਂ ਇਹ ਗੱਲ ਨਾ ਕਰੋ ਮੋਤਬਰ ਕਿੱਦਾਂ ਮੰਨਣਗੇ, ਕਿਸੇ ਦੀ ਸ਼ਾਨ ਦੇ ਖਿਲਾਫ ਨਾ ਬੋਲੋ। ਸਾਰੇ ਤੁਹਾਡੇ ਦੁੱਖ ਨੂੰ ਖੜੇ ਆ ਕੇ ਜੋ ਫੈਸਲਾ ਹੋਊਗਾ ਸਾਰਿਆਂ ਦੇ ਸਹਿਮਤੀ ਨਾਲ ਹੋਊਗਾ। ਜੋ ਗੱਲ ਕਰਾਂਗੇ ਸਾਰੇ ਸਹਿਮਤੀ ਨਾਲ ਕਰਾਂਗੇ। ਏਦਾਂ ਇਕੱਲਾ ਕੋਈ ਨਹੀਂ ਚੱਕਣ ਦਿੰਦਾ, ਨਾ ਇਕੱਲਾ ਕੋਈ ਕਰਦਾ। ਥੋੜਾ ਜਿਹਾ ਜਿਹਨੇ ਵੀ ਬੋਲਣਾ ਥੋੜਾ ਆਪਣੇ ਆਪ ਹਿਸਾਬ ਨਾਲ ਬੋਲੋ, ਉਹ ਕਿਸੇ ਨੂੰ ਜਿਹੜਾ ਠੇਸ ਨਾ ਪਹੁੰਚੇ। ਸਾਰੇ ਸਤਿਕਾਰਯੋਗ ਹੈ ਜਿੰਨੇ ਆਏ, ਤੁਹਾਡੇ ਦੁੱਖ ਦਰਦ ਮੰਨ ਕੇ ਆਏ ਆ। ਸਹੀ ਗੱਲ ਆਏ ਆ, ਨਾ ਕਿ ਤੇਰੇ ਲਈ ਨਾ ਮੇਰੇ ਲਈ ਆਏ, ਇਹਦੇ ਲਈ ਆਏ ਆ। ਉਸ ਤਰੀਕੇ ਨਾਲ ਗੱਲੋ, ਸਾਨੂੰ ਪਤਾ ਕਿੱਦਾਂ ਤੁਸੀਂ ਤਾਂ ਰੌਲਾ ਪਾ ਕੇ ਚੱਲਣਾ, ਇਹਦਾ ਹੱਲ ਕਰਨਾ ਆਪਾਂ।
ਹਾਂਜੀ।
ਪੱਕੇ ਤੌਰ ਤੇ ਹੱਲ ਕੀ ਇਹਦਾ?
ਬੱਚੇ ਦਾ ਹੱਲ ਵੀ ਆਪਾਂ
ਬੱਚੇ ਦਾ ਹੱਲ ਕਰਨਾ, ਏਦਾਂ ਨਹੀਂ ਹੈਗਾ ਵੀ ਦੋ ਮਿੰਟ ਜਿੰਦਾਬਾਦ ਕਰਤੀ ਮੁਰਦਾਬਾਦ।
ਸਹੀ ਗੱਲ ਹੈ।
ਹੱਲ ਕੋਈ ਵੀ ਨਾ ਨਿਕਲਿਆ।
ਹਾਂਜੀ ਹਾਂਜੀ।
ਉਹਦਾ ਕੀ ਫਾਇਦਾ?
ਬੱਚੇ ਦਾ ਵੀ ਹੱਲ ਕਰਨਾ।
ਵਿਚਾਰੀ ਨੂੰ ਮਰੀ ਨੂੰ ਵੀ ਨਾ ਢੋਈ ਨਾ ਇੱਧਰ ਦੀ ਨਾ ਉੱਧਰ ਦੀ।
ਗੱਲ ਭੈਣ ਜੀ ਦੇਖੋ, ਅਸੀਂ ਤੁਹਾਡੇ ਕੋਲ ਹੀ ਖੜੇ ਆ। ਜਿਹੜੀ ਸਟੇਟ ਜਿਹੜਾ ਪਰਚਾ ਆਪਾਂ ਦਰਜ ਕਰਾਉਣਾ ਵਾ, ਇਹ ਕਰਾਓ ਪਰਚਾ, ਆਪਣਾ ਪਤਾ ਹੀ ਹੈ, ਸਟੇਟਮੈਂਟ ਰਿਪੋਰਟ ਕਰਾਓ।
ਫੇਰ ਵੀ ਉਹੀ ਹੱਲ ਰਹਿਣਾ।
ਆਪਾਂ ਇੱਕ ਸਾਈਡ ਤੇ ਉੱਤਰ ਜਿਹੜਾ ਉਹਨਾਂ ਦਾ ਅੱਜ ਦਾ ਅ, ਜਿਹੜਾ ਨੁਮਾਇੰਦਾ ਐਸਡੀਐਮ ਸਾਹਿਬ ਦਾ, ਉਹਨਾਂ ਕੋਲ ਆਸ਼ਵਾਸਨ ਲੈ ਕੇ ਅਸੀਂ ਕੰਮ ਠੀਕ ਕਰਨਾ।
ਸਰ, ਬੱਚਾ ਰਹਿ ਗਿਆ ਘਰ ਕੱਲਾ, ਕਿਹੜਾ ਬੰਦਾ ਕਿਹਦੀ ਸਟੇਟਮੈਂਟ ਤੇ ਐਫ I R ਕਰੀ? ਹੋਰ ਤੁਸੀਂ ਪ੍ਰਸ਼ਾਸਨ ਵੱਲੋਂ ਕਰੋ।
ਤੇਰਾਂ ਚੌਦਾਂ ਸਾਲ ਦਾ ਬੱਚਾ ਸਾਰਾ।
ਤੁਸੀਂ ਆਪਣੇ ਪ੍ਰਸ਼ਾਸਨ ਵੱਲੋਂ ਕਰੋ।
ਬੱਚਾ ਜੀ।
ਬਿਲਕੁਲ ਜੀ।
ਚਲੋ ਕੋਈ ਗੱਲ ਨਹੀਂ, ਪਰ ਗੱਲ
ਜੇ ਤੁਸੀਂ ਸਰਪੰਚ ਸਾਹਿਬ, ਉਹ ਛੋਟਾ ਬੱਚਾ, ਜੇ ਤੁਸੀਂ ਕੋਈ ਜ਼ਿੰਮੇਵਾਰੀ ਲੈਂਦੇ ਆ, ਫਿਰ ਉਹ ਆਪਣੇ ਵੱਲੋਂ ਐਫ I R record ਕਰਾਓ।
ਬਿਲਕੁਲ, ਨਹੀਂ, ਬੱਚੇ ਥੋੜ੍ਹਾ। ਨਹੀਂ, ਪ੍ਰਸ਼ਾਸਨ ਆਪਣੇ ਵੱਲੋਂ ਕਰਾਵੇ।
ਜੇ ਪ੍ਰਸ਼ਾਸਨ ਉਹਦਾ ਕਾਰਨ ਕੀ ਹੈ, ਕੱਲ ਨੂੰ ਫਿਰ ਕੈਂਸਲੇਸ਼ਨ ਭਰੀ ਗਈ ਜਾਂ ਕੁਛ, ਫੇਰ ਫਿਰ ਤੁਹਾਡੇ ਪੱਲੇ ਫੇਰ ਨਹੀਂ ਕੱਖ ਪੈਣਾ।
ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ, ਤੁਸੀਂ ਸਰਪੰਚ ਉਸ ਪਿੰਡ ਦੇ, ਤੁਸੀਂ ਆਪਣੇ ਵੱਲੋਂ ਪਰਚਾ ਦਰਜ ਕਰਾ ਸਕਦੇ ਹੋ, ਅਸੀਂ ਤੁਹਾਡੇ ਵੱਲੋਂ ਪਰਚਾ ਦਰਜ ਕਰ ਦਿੰਦੇ ਹਾਂ।
ਨਹੀਂ ਪ੍ਰਸ਼ਾਸਨ
ਹਾਂਜੀ।
ਕੋਈ ਇਹਦਾ ਇਹਦੀ- ਇਹਨਾਂ ਦੀ ਕੋਈ ਮਾਸੀ, ਕੋਈ ਚਾਚੀ, ਤਾਇਆ?
ਬੱਚੇ ਦੀ ਜ਼ਿੰਮੇਵਾਰੀ ਲੈਣੇ ਬੀਬੀ ਤੁਸੀਂ।
ਦਿੱਲੀ ਚ ਬੈਠੇ ਆ, ਦਿੱਲੀ ਚ ਨਾਨਕੇ ਆ, ਦਿੱਲੀ ਚ
ਗੱਲ ਹੈ ਹੀ ਕੋਈ
ਹੈ ਨਹੀਂ ਕੋਈ, ਇਕੱਲਾ ਬੱਚਾ ਰਹਿ ਗਿਆ ਜੀ।
ਹੁਣ ਤੇਰੀ ਇਕੱਲੇ ਦੀ ਸਰਕਾਰ ਹੈ, ਸਰਕਾਰ ਫੇ ਕਰਦੀ ਕੀ ਆ?
ਕੀ ਕਰਦੀ ਪਈ ਸਰਕਾਰ?
ਇਹ ਤਾਂ ਸ਼ਾਂਤੀ ਵਾਈ ਆਪੇ ਕਰ ਦੇਣੀ ਆ, ਸ਼ਾਂਤੀ ਰੱਖੋ। ਇਦਾਂ ਨਾ ਕਹੋ ਸਰਕਾਰ ਸਾਡੀ ਵੀ ਸਾਰਿਆਂ ਦੀ ਆ, ਜਿਹੜੀ ਸਰਕਾਰ ਸਾਰਿਆਂ ਦੀ।
ਜਿਹਦੇ ਘਰ ਰੁਲ ਗਿਆ ਉਹ ਸਾਡੇ ਤਾਂ ਘਰੇ ਬੱਚਾ ਵੀ ਰੋਂਦਾ ਹੈ, ਨਿਆਣਾ ਮਸ਼ਹੂਰ ਹੋ ਗਿਆ ਨਿਆਣਾ, ਕੋਈ ਉਹਦਾ ਹੈ ਨਹੀਂ।
ਦੇਖਣ ਵਾਲਾ ਵਾਲੀ ਵਾਰਸ। ਤੁਸੀਂ ਕਿੱਦਾਂ ਕਹਿੰਦੇ ਹੋ ਅੰਕਲ ਜੀ ਮੋਹਰੇ ਆ ਕੇ? ਏਦਾਂ ਨਹੀਂ ਹੁੰਦੀ ਅੰਕਲ ਜੀ, ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਡੀ ਕੁੜੀ ਨੂੰ ਇਨਸਾਫ ਚਾਹੀਦਾ ਵਾ। ਠੀਕ ਹੈ ਜੀ, ਰੋਡ ਤੇ ਪਈ ਇੰਨਾ ਟਾਈਮ ਹੋ ਗਿਆ, ਉਹਨੂੰ ਕਿਸੇ ਨੇ ਨਹੀਂ ਆ ਕੇ ਪੁੱਛਿਆ। ਹੁਣ ਸਾਰੇ ਆ ਕੇ ਆਪਣੀ ਨੇਤਾਗਿਰੀ ਕਰਦੇ ਪਏ।
ਕਿਸੇ ਦੇ ਘਰ ਬੈਠਾ, ਕਹਿੰਦਾ ਮੇਰਾ ਗਲ ਘੁੱਟ ਦਿਓ।
ਬੱਚਾ ਪਤਾ ਕਿੱਦਾਂ ਵਿਲਕਦਾ ਪਿਆ, ਕਿੱਦਾਂ ਮਾਂ ਦੇ ਵੱਲ ਦੇਖ ਕੇ ਕਹਿੰਦਾ ਮੇਰਾ ਵੀ ਨਾਲ ਗਲ ਘੁੱਟ ਦੋ, ਮੇਰੀ ਮਾਂ ਤੋਂ ਬਿਨਾ ਮੇਰਾ ਕੋਈ ਨਹੀਂ ਹੈਗਾ। ਬੱਚੇ ਨੂੰ ਕੀ ਮਿਲਿਆ ਉਹਦਾ ਕੋਈ ਦੇਖਣ ਵਾਲਾ ਵੀ ਨਹੀਂ ਹੈਗਾ ਉਹਦਾ ਬੱਚੇ ਦਾ।
ਚਾਚਾ ਨਾ ਕੋਈ ਤਾਇਆ।
ਵੱਡੇ ਅਫਸਰ ਗੱਡੀਆਂ ਲੈ ਕੇ ਲੰਘਦੇ, ਉਹਦਾ ਪਾਣੀ ਨਹੀਂ ਦੀਦਾ।
ਉਹਦਾ ਤਾਂ ਕੋਈ ਅੱਗਾ ਨਾ ਕੋਈ ਪਿੱਛਾ ਨਾ ਕੋਈ ਨਿਆਣੇ ਦਾ।
ਡੇਢ ਦੋ ਮਹੀਨੇ ਹੋ ਗਏ।
ਨਹੀਂ, ਉਹਦਾ ਪਾਣੀ ਦੀਦਾ ਨਹੀਂ, ਉਹ ਤਾਂ ਰੇਡੇ ਡੇ ਮਾਰ ਕੇ ਗੱਡੀਆਂ ਲੰਘਾਉਂਦੇ ਆ।
ਹਾਂਜੀ, ਸੋ ਅੱਜ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਅ, ਸਾਡੇ ਇੰਦਰਾ ਕਲੋਨੀ ਤੋਂ ਅ, ਨਗਰ ਪਿੰਡ ਵਿਖੇ ਵਾਪਰੀ ਆ। ਉਸ ਵਿੱਚ ਸਾਡੀ ਅ, ਸ- ਭੈਣ ਜੀ ਲਾ ਲਓ, ਕਿਉਂਕਿ ਸਾਡੇ ਪਿੰਡ ਇਕੱਠੇ ਆ, ਨਗਰ ਇਕੱਠਾ ਆ, ਸਾਰੀਆਂ ਆਪਣੇ ਸਾਂਝੇ ਪਰਿਵਾਰ ਆ। ਸੋ ਬੜੀ ਦਰਦਨਾਕ ਜਿਹੜੀ ਆ ਅ, ਮੌਤ ਹੋ ਗਈ ਆ। ਉਹਦੀ ਮੌਤ ਦੇ ਕਾਰਨ ਆ ਜਿਹੜਾ ਇਸ ਨਗਰ ਦੇ ਵਿੱਚ ਅ, ਨਗਰ ਤੋਂ ਫਿਲੌਰ ਰੋਡ ਆ, ਉੱਥੇ ਪਾਣੀ ਜਿਹੜਾ ਸੜਕ ਤੇ ਖੜਦਾ ਸੀ, ਪਾਣੀ ਦੇ ਕਾਰਨ ਜਿਹੜਾ ਇੱਕ ਤੇਜ਼ ਤਰ ਰਫ਼ਤਾਰ ਨੇ ਟਰੱਕ ਨੇ ਉਹਨੂੰ ਟੱਕਰ ਮਾਰੀ ਤੇ ਟੱਕਰ ਮਾਰਨ ਦੇ ਕਾਰਨ ਉਹ ਅ, ਬੱਚੀ ਦੀ ਮੌਤ ਹੋ ਗਈ। ਸੋ ਜਿਹੜਾ ਪਿੱਛੇ ਬੱਚਾ ਇੱਕ ਛੋਟਾ ਉਹਨਾਂ ਦਾ, ਉਹਦੇ ਘਰ ਦਾ ਕੋਈ ਵੀ ਜਿਹੜਾ ਉਹਦਾ ਸਹਾਰਾ ਨਹੀਂ ਬਚਿਆ, ਕਿਉਂਕਿ ਉਹਦੇ ਨਾ ਕੋਈ ਨਾਨਕੇ ਆ ਨਾ ਕੋਈ ਦਾਦਕੇ ਆ। ਬੱਚਾ ਜਿਹੜਾ ਅੱਜ ਅਪਾਹਿਜ ਹੋ ਗਿਆ। ਇਹ ਮੈਂ ਇਹਨੂੰ ਐਕਸੀਡੈਂਟ ਨਹੀਂ ਮੰਨਦਾ, ਇਹਨੂੰ ਮੈਂ ਬਤੌਰ ਜਿਹੜਾ ਇੱਕ ਮਰਡਰ ਮੰਨਦਾ, ਕਿਉਂਕਿ ਨੈਗਲੀਜੈਂਸੀ ਜਿਹੜੀ ਆ, ਅਣਗਹਿਲੀ ਦੇ ਕਾਰਨ ਇਹ ਇਹ ਭਾਣਾ ਵਾਪਰਿਆ। ਪਿਛਲੇ ਦੋ ਮਹੀਨੇ ਤੋਂ ਸੜਕ ਜਿਹੜੀ ਆ ਲੱਖਾਂ ਰੁਪਏ ਦੀ ਲਾਗਤ ਨਾਲ ਸਰਕਾਰ ਫੰਡ ਰੇਜ਼ ਕਰਦੀ ਆ, ਇਹ ਕਈ ਸਾਲਾਂ ਬਾਅਦ ਜਿਹੜੀ ਇਹ ਸੜਕ ਬਣੀ ਆ, ਉਹ ਸਾਰੀ ਸੜਕ ਟੁੱਟ ਕੇ ਜਿਹੜੀ ਆ ਬੇਕਾਰ ਹੋ ਗਈ ਪਾਣੀ ਦੇ ਕਾਰਨ। ਅ, ਮਾਨਯੋਗ ਅ, ਨਗਰ ਦੇ ਸਰਪੰਚ ਸਾਹਿਬ ਤੋਂ ਇਹਨਾਂ ਨੇ ਬਾਰ-ਬਾਰ ਜਿਹੜਾ ਪ੍ਰਸ਼ਾਸਨ ਨੂੰ ਲਿਖ ਕੇ ਵੀ ਭੇਜਿਆ ਸੀ ਤੇ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਬੀਡੀਓ ਸਾਹਿਬ ਤੇ ਐਸਡੀਐਮ ਸਾਹਿਬ ਨੇ ਕੋਈ ਕਾਰਵਾਈ ਨਹੀਂ ਕ- ਕੀਤੀ। ਸੋ ਅੱਜ ਉਹਦਾ ਸਿੱਟਾ ਇਹ ਨਿਕਲਿਆ ਕਿ ਅੱਜ ਇਸ ਲੜਕੀ ਦੀ ਜਿਹੜੀ ਅ, ਮੌਤ ਹੋ ਗਈ। ਸੋ ਅੱਜ ਸਾਡੇ ਵਿਚਕਾਰ ਉਸ ਅ, ਜਿਹੜੀ ਪਿਛਲੇ ਕਈ ਘੰਟਿਆਂ ਤੋਂ ਜਾਮ ਲੱਗਾ ਹੋਇਆ ਸੀ, ਉਹਦੇ ਵਿੱਚ ਅ, ਮਾਨਯੋਗ ਡੀਐਸਪੀ ਫਿਲੌਰ ਸਾਹਿਬ ਦਾ ਇਹ ਬੜਾ ਪੋਜ਼ਿਟਿਵ ਰੋਲ ਰਿਹਾ, ਐਸਐਚਓ ਫਿਲੌਰ ਅਮਨ ਸੈਣੀ ਜੀ ਤੇ ਨਾਲ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਆਏ। ਉਹਨਾਂ ਨੇ ਭਰੋਸਾ ਦਿਵਾਇਆ ਕਿ ਜਿਹੜਾ ਬੱਚਾ ਇੱਕ ਜਿਹੜੀ ਜਿਨ੍ਹਾਂ ਦੀ ਮਾਂ ਜਿਹੜਾ ਮਾਂ ਦਾ ਸਾਇਆ ਸਿਰ ਤੋਂ ਜਿਹੜਾ ਉੱਠ ਗਿਆ, ਉਹਦੇ ਲਈ ਇਹ ਆਪਣਾ ਬੱਚਾ ਸਮਝਦੇ ਹੋਏ ਉਹਦੇ ਲਈ ਜਿਹੜਾ ਪ੍ਰਸ਼ਾਸਨ ਨੂੰ ਲਿਖ ਕੇ ਭੇਜਣਗੇ ਕਿ ਜੇਕਰ ਬਤੌਰ ਕੋਈ ਨੌਕਰੀ ਅ, ਇਹ ਕਿਸੇ ਸਰਕਾਰੀ ਅਦਾਰੇ ਦੇ ਵਿੱਚ ਉਹਨੂੰ ਅ, ਦਿੱਤੀ ਜਾਵੇ ਤੇ ਮੁਆਵਜ਼ਾ ਵੀ ਉਹਨਾਂ ਨੂੰ ਜਿਹੜਾ ਬੱਚੇ ਨੂੰ ਦਵਾਇਆ ਜਾਵੇਗਾ ਤੇ ਨਾਲ ਹੀ ਜਿਹੜੀ ਬਣਦੀ ਕਾਰਵਾਈ ਆ ਉਹ ਲਿ- ਅਮਲ ਵਿੱਚ ਲਿਆਂਦੀ ਜਾਵੇਗੀ। ਸਖਤ ਤੋਂ ਸਖਤ ਸਜ਼ਾਵਾਂ ਤਾਂ ਜਿਹੜੇ ਐਫ ਆਈ ਆਰ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ। ਸੋ ਨਾਲ ਜਿਹੜਾ ਆ ਪ੍ਰਸ਼ਾਸਨ ਵੱਲੋਂ ਇਹ ਇਹ ਵੀ ਜਿਹੜਾ ਕਿਹਾ ਵੀ ਕੱਲ ਜਿਹੜਾ ਪਾਣੀ ਦਾ ਜਿਹੜਾ ਇੱਥੇ ਅਹ, ਜਿਹੜੇ ਰੁਕਦੇ ਆ, ਜਿਨ੍ਹਾਂ ਜਿਨ੍ਹਾਂ ਵੱਲੋਂ ਵੀ ਇਹ ਨੈਗਲੀਜੈਂਸੀ ਹੋਈ ਹੈ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਪਾਣੀ ਰੋਕਿਆ, ਉਹਨਾਂ ਤੇ ਵੀ ਬਣਦੀ ਜਿਹੜੀ ਕਾਰਵਾਈ ਹੋਊਗੀ। ਪ੍ਰਸ਼ਾਸਨ ਜਿਹੜਾ ਐਸਡੀਐਮ ਫਿਲੌਰ ਸਾਹਿਬ, ਡੀਐਸਪੀ ਫਿਲੌਰ ਸਾਹਿਬ ਦੀ ਸੁਪਰਵਿਜ਼ਨ ਚ ਇੱਕ ਇਹ ਮੀਟਿੰਗ ਲਊਗਾ। ਮੀਟਿੰਗ ਲੈ ਕੇ ਉਹਦੇ ਵਿੱਚ ਬੀਡੀਓ ਸਾਹਿਬ ਵੀ ਹੋਣਗੇ, ਤਹਿਸੀਲਦਾਰ ਸਾਹਿਬ ਵੀ ਹੋਣਗੇ। ਉਹ ਮੀਟਿੰਗ ਦੇ ਵਿੱਚ ਜਿਹੜਾ ਇਹ ਅ, ਬਹੁਤ ਤੇਜ਼ ਰਫ਼ਤਾਰ ਟਿੱਪਰ ਜਾ ਰਹੇ, ਉਹਨਾਂ ਦਾ ਵੀ ਲਈ ਅਸੀਂ ਇਹ ਮੰਗ ਕੀਤੀ ਹੈ ਕਿ ਜਿਹੜੀ ਅ, ਚਲਦੀ ਫਿਰਦੀ ਮੌਤ ਹੈ, ਜਿਹੜੇ ਰੇਤ ਦੇ ਭਰੇ ਟਿੱਪਰ ਆ ਜਾਂ ਫਿਰ ਜਿਹੜੀਆਂ ਅ, ਟਰਾਲੀਆਂ ਓਵਰਲੋਡ ਆ ਜਿਹੜੀਆਂ ਤੂੜੀ ਵਾਲੀਆਂ, ਉਹਨਾਂ ਨੇ ਵੀ ਆਪਣਾ ਆਤੰਕ ਫਿਲੌਰ ਦੇ ਵਿੱਚ ਬੜੇ ਪਿਛਲੇ ਲੰਬੇ ਸਮੇਂ ਤੋਂ ਮਚਾਇਆ, ਉਹਨਾਂ ਨੂੰ ਵੀ ਜਿਹੜਾ ਇਹ ਨੱਥ ਪਾਉਣਗੇ। ਤੇ ਜਿਹੜਾ ਅੱਜ ਬੱਚੇ ਇੱਥੇ ਜਿਹੜੀ ਲੜਕੀ ਦੀ ਡੈੱਡ ਬੋਡੀ ਹੈ, ਇਹਨਾਂ ਦੇ ਪ੍ਰਸ਼ਾਸਨ ਦੇ ਭਰੋਸੇ ਤੋਂ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਨਾਲ ਅੱਜ ਉੱਤੇ ਐਫ ਆਈ ਆਰ ਜਿਹੜੀ ਬਣਦੀ ਲਾਂਚ ਕਰਕੇ ਉਹ ਜਿਹੜਾ ਮੁਜਰਮ ਹੈ ਉਹਨੂੰ ਫੜ ਲਿਆ ਗਿਆ ਤੇ ਫੜ ਲਿਆ ਗਿਆ ਜਿਹੜਾ ਗੱਡੀ ਆ, ਵਹੀਕਲ ਜਿਹਦੇ ਨਾਲ ਐਕਸੀਡੈਂਟ ਕੀਤਾ ਗਿਆ, ਉਹ ਵੀ ਫੜ ਲਿਆ ਗਿਆ। ਸੋ ਮੈਂ ਤਹਿਸੀਲਦਾਰ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਹੜੇ ਮੌਕੇ ਤੇ ਆ ਕੇ ਜਿਨ੍ਹਾਂ ਨੇ ਇਸ ਜਿਹੜੀ ਕਾਰਵਾਈ ਨੂੰ ਅਮਲ 'ਚ ਲਿਆਂਦਾ। ਇੱਕ ਇਹਨਾਂ ਦਾ ਧੰਨਵਾਦ ਜਿਹੜਾ ਵੀਡੀਓ ਨੂੰ ਜਿਹੜਾ ਉਹਦੀ ਬਣਦੀ ਜਿਹੜੀ ਸਜ਼ਾ ਹੈ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਨਾਲ ਮੈਂ ਬਾਕੀ ਵੀ ਡਿਪਾਰਟਮੈਂਟ ਦੇ ਅਧਿਕਾਰੀਆਂ ਤੋਂ ਆਪ ਜੀ ਦੇ ਮਾਧਿਅਮ ਰਾਹੀਂ ਮਾਨਯੋਗ ਐਸਡੀਐਮ ਫਿਲੌਰ, ਡੀਸੀ ਜਲੰਧਰ ਸਾਹਿਬ ਨੂੰ ਬੇਨਤੀ ਕਰਦਾ, ਇਸ ਜਿਹੜੇ ਐਪੀਸੋਡ ਦੇ ਵਿੱਚ ਜਿਹਦੀ ਜਿਹਦੀ ਵੀ ਨੈਗਲੀਜੈਂਸੀ ਆ, ਚਾਹੇ ਉਹ ਕੋਈ ਸੈਕਟਰੀ ਆ, ਚਾਹੇ ਉਹ ਪੰਚਾਇਤ ਅਧਿਕਾਰੀ ਆ, ਉਹਦੇ ਤੇ ਵੀ ਜਿਹੜੀ ਬਣਦੀ ਵਿਭਾਗੀ ਕਾਰਵਾਈ, ਉਹਦੀ ਵਿਭਾਗੀ ਕਾਰਵਾਈ ਖੋਲ ਕੇ ਉਹਦੀ ਵੀ ਜਾਂਚ ਪੜਤਾਲ ਸ਼ੁਰੂ ਕੀਤੀ ਜਾਵੇ, ਤਾਂ ਜੋ ਜਿਹੜੇ ਇਹੋ ਜਿਹੇ ਦਰਦਨਾਕ ਹਾਦਸੇ ਆ ਉਹ ਦੁਬਾਰਾ ਨਾ ਵਾਪਰਨ। ਆਪਣੇ ਬੱਚੇ ਘਰਾਂ ਤੋਂ ਨਿਕਲਦੇ, ਇਸ ਕੰਮਾਂ ਕਾਰਾਂ ਤੇ ਜਾਂਦੇ ਆ, ਸੋ ਆਪਣੇ ਘਰ ਇਦਾਂ ਖੁਸ਼ੀਆਂ ਨਾਲ ਪਰਤਣ। ਬਹੁਤ ਦੁੱਖ ਦੀ ਗੱਲ ਹੈ, ਸਾਡੇ ਸਕੂਲ ਦੇ ਸੌ ਤੋਂ ਡੇਢ ਸੌ ਪਲੱਸ ਬੱਚਾ ਜਿਹੜਾ ਆ ਉਹ ਇਸ ਰੋਡ ਤੇ ਚੱਲ ਕੇ ਜਾਂਦਾ। ਟਰੱਕਾਂ ਵਾਲੇ, ਗੱਡੀਆਂ ਵਾਲੇ ਬੱਚਿਆਂ ਦੀਆਂ ਵਰਦੀਆਂ ਤੇ ਇਹੋ ਜਿਹਾ ਪਾਣੀ 'ਚ ਕਈ ਵਾਰੀ ਤੇਜ਼ ਰਫ਼ਤਾਰ ਨਾਲ ਜਾਂਦੇ, ਉਹਨਾਂ ਦੇ ਵਰਦੀਆਂ ਵੀ ਖਰਾਬ ਨੇ, ਉਹ ਵਿਚਾਰੇ ਸਕੂਲ ਨਹੀਂ ਜਾ ਪਾਉਂਦੇ। ਸੋ ਮੈਂ ਐਸਡੀਐਮ ਫਿਲੌਰ ਸਾਹਿਬ ਨੂੰ ਤੇ ਡੀਸੀ, ਮਾਨਯੋਗ ਡੀਸੀ ਜਲੰਧਰ ਸਾਹਿਬ ਨੂੰ ਸਨਿਮਰ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਇਹਦੇ ਧਿਆਨ ਦੇ ਕੇ ਜਿਹੜਾ ਪਾਣੀ ਦਾ ਮਸਲਾ ਹੱਲ ਕਰਾਇਆ ਜਾਵੇ। ਸੋ ਅੱਜ ਮਾਨਯੋਗ ਡੀਐਸਪੀ ਫਿਲੌਰ ਸਾਹਿਬ ਭਰਤ ਮਸੀਹ ਜੀ, ਅਮਨ ਸੈਣੀ ਜੀ ਤੇ ਨਾਇਬ ਤਹਿਸੀਲਦਾਰ ਸਾਹਿਬ ਆਏ ਆ। ਉਹਨਾਂ ਦਾ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹਨਾਂ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਪੋਲੀਟੀਕਲ ਪ੍ਰੈਸ਼ਰ ਜਿਹੜਾ ਉਹ ਨਹੀਂ ਪਾਇਆ ਜਾਊਗਾ। ਜੋ ਇਹਨਾਂ ਦੇ ਬਣਦੀ ਆ ਉਹ ਕਾਰਵਾਈ ਕਰਕੇ ਅਮਲ ਵਿੱਚ ਲਿਆ ਕੇ ਪਰਿਵਾਰ ਨੂੰ ਜੋ ਬਣਦਾ।